ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਕੋਈ ਚਾਹੁੰਦਾ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਕੋਈ ਕੰਮ ਮਿਲੇ ਕਿ ਅਸੀਂ ਘਰ ਬੈਠੇ ਵੀ ਐਕਸਟਰਾ ਮਨੀ ਅਰਨ ਕਰ ਸਕੀਏ, ਐਕਸਟਰਾ ਪੈਸੇ ਕਮਾ ਸਕੀਏ। ਸਾਡੇ ਇੱਕ ਹੱਥ ਐਪ ਲੱਗੀ ਹੈ ਜਿਸ ਦੇ ਜ਼ਰੀਏ ਤੁਸੀਂ ਪੰਜ ਹਜ਼ਾਰ, ਲਗਭਗ ਇੱਕ ਲੱਖ ਮਹੀਨਾ ਤੱਕ ਵੀ ਕਮਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ, ਕਿਉਂਕਿ ਮੇਰਾ ਖਿਆਲ ਪੰਜਾਬੀ ਵਿੱਚ ਇਸ ਐਪ ਬਾਰੇ ਹਾਲੇ ਤੱਕ ਕਿਸੇ ਨੇ ਨਹੀਂ ਦੱਸਿਆ। ਤੁਹਾਡੇ ਤੱਕ ਅਸੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਪੂਰੀ ਜਾਣਕਾਰੀ ਦੇਵਾਂਗੇ ਕਿਵੇਂ ਤੁਸੀਂ ਪੈਸਾ ਕਮਾ ਸਕਦੇ ਹੋ। ਇੱਕ ਹੋਰ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਜੀ, ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉੱਥੋਂ ਤੁਸੀਂ ਇਹ ਐਪ ਨੂੰ ਡਾਊਨਲੋਡ ਕਰ ਲਓ ਜੀ ਜਲਦੀ ਤੋਂ ਜਲਦੀ ਜਾ ਕੇ। ਐਪ ਨੂੰ ਜਦੋਂ ਤੁਸੀਂ ਡਾਊਨਲੋਡ ਕਰ ਲਿਆ ਤਾਂ ਦੋਸਤੋ, ਉਸ ਤੋਂ ਬਾਅਦ ਇੱਕ REFFERAL CODE ਮੰਗੇਗਾ, ਉਹ ਜ਼ਰੂਰ ਭਰਨਾ ਹੈਗਾ ਜੀ, ਜਿੱਥੇ ਕਿ ਤੁਸੀਂ ਪੰਦਰਾਂ ਪੰਦਰਾਂ ਜ਼ੀਰੋ ਅੱਠ ਸੌ ਤੇਈ ਜ਼ਰੂਰ ਭਰਨਾ ਹੈਗਾ ਜੀ। ਇਸ ਦੇ ਨਾਲ ਸਾਨੂੰ ਕੋਈ ਮਨੀ ਅਰਨ ਨਹੀਂ ਹੋਵੇਗੀ, ਪਰ ਇਹ ਭਰਨਾ ਜ਼ਰੂਰੀ ਹੈਗਾ। ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ। ਪੰਦਰਾਂ ਪੰਦਰਾਂ ਜ਼ੀਰੋ ਅੱਠ ਸੌ ਤੇਈ ਇਹ ਭਰ ਕੇ ਤੁਸੀਂ ਸਾਰੀ ਕੇ ਵਾਈ ਸੀ ਕਰਨੀ ਹੈਗੀ। ਹੁਣ ਤੁਹਾਨੂੰ ਐਪ ਦੇ ਵੱਲ ਵੱਧਦੇ ਹਾਂ ਜੀ, ਐਪ ਕਿਹੜੀ ਐਪ ਹੈ, ਕਿਵੇਂ ਤੁਸੀਂ ਅਰਨ ਕਰਨਾ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਅਸੀਂ ਵੀਡੀਓ ਤਾਂ ਲੈ ਕੇ ਹਾਜ਼ਰ ਹੋਏ ਹਾਂ ਜੀ, ਵੈਸੇ ਤਾਂ ਸਾਡਾ ਜੌਬ ਨਾਲ ਰਿਲੇਟਡ ਅਸੀਂ ਜੌਬ ਅਲਰਟਸ ਦਿੰਦੇ ਰਹਿੰਦੇ ਹਾਂ, ਕਿਉਂਕਿ ਸਾਨੂੰ ਬਹੁਤ ਵਧੀਆ ਐਪ ਲੱਗੀ। ਇਸ ਤੋਂ ਅਰਨਿੰਗ ਜੈਨੂਅਨ ਹੁੰਦੀ ਹੈ ਤੇ ਅਕਾਊਂਟ ਦੇ ਵਿੱਚ ਪੈਸੇ ਆ ਜਾਂਦੇ ਨੇ ਜੀ। ਜਿੰਨੀ ਮਿਹਨਤ ਕਰੋਗੇ ਉਨਾ ਤੁਸੀਂ ਪੈਸਾ ਕਮਾ ਸਕਦੇ ਹੋ। ਬਹੁਤ ਵਧੀਆ ਕੰਮ ਨੇ ਜੀ, ਤੇ ਤੁਹਾਨੂੰ ਜਿਹੜੇ ਤੁਸੀਂ ਕੰਮ ਕਰਵਾਉਣੇ ਹੈਗੇ ਨੇ ਜੀ, ਉਹ ਲੋਕਾਂ ਦੀ ਨੀਡ ਹੁੰਦੀ ਹੈ ਜੀ, ਉਹ ਜ਼ਿਆਦਾਤਰ ਲੋਕ ਕਰਵਾਉਂਦੇ ਨੇ ਜੀ। ਘਰ ਬੈਠੇ ਪੈਸਾ ਕਮਾਓ, ਉਹ ਵੀ ਆਪਣੇ ਮੋਬਾਈਲ ਤੋਂ। ਇੱਕ ਐਪ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਇੱਕ ਦਿਨ ਦੇ ਵਿੱਚ ਤੁਸੀਂ ਪੰਜ ਹਜ਼ਾਰ ਰੁਪਏ ਤੱਕ ਦੀ ਕਮਾ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਜੀ, ਜਾ ਕੇ ਤੁਸੀਂ ਡਾਊਨਲੋਡ ਕਰੋ ਪਹਿਲਾਂ। ਉਸ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਇੱਕ REFFERAL CODE description box ਦੇ ਵਿੱਚ ਹੀ ਹੈ, ਉਹ ਭਰ ਕੇ ਤੁਸੀਂ ਅੱਗੇ ਐਪ ਨੂੰ ਇੰਸਟਾਲ ਕਰ ਲਓ। ਦੋਸਤੋ, ਹੁਣ ਤੁਸੀਂ ਆਪਣੇ ਫੋਨ ਨੂੰ ਪੋਰਟਰੇਟ ਦੇ ਜ਼ਰੀਏ ਤੁਸੀਂ ਚੇਂਜ ਕਰ ਸਕਦੇ ਹੋ। ਪੋਰਟਰੇਟ ਦਿਖਣਾ ਸ਼ੁਰੂ ਹੋ ਗਿਆ ਹੋਵੇਗਾ ਕਿਉਂਕਿ ਅਸੀਂ ਐਪ ਖੋਲ੍ਹੀ ਹੈ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੋ ਐਪ ਜਦੋਂ ਡਾਊਨਲੋਡ ਹੋ ਗਈ ਤਾਂ ਤੁਹਾਨੂੰ ਇਸ ਤਰ੍ਹਾਂ ਦੀ ਨਜ਼ਰ ਆਵੇਗੀ। ਸਭ ਤੋਂ ਪਹਿਲਾਂ ਆਪਣੀ ਕੇ ਵਾਈ ਸੀ ਵਗੈਰਾ ਕੰਪਲੀਟ ਕਰ ਲਓ, ਸਾਰੀ ਡਿਟੇਲ ਵਗੈਰਾ ਫਿਲ ਕਰਨੀ ਹੈਗੀ ਹੈ ਜੀ। ਇਸ ਦੇ ਵਿੱਚ ਕਾਫੀ ਸਾਰੇ ਕੰਮ ਨੇ ਜੀ।
ਸੈੱਲ ਐਂਡ ਅਰਨ ਲਿਖਿਆ ਹੋਵੇਗਾ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਡੀਮੈਟ ਅਕਾਊਂਟ ਨੇ, ਬੈਂਕ ਅਕਾਊਂਟਸ ਨੇ, ਰਸ਼ ਡੀਲਸ ਨੇ, ਕਾਫੀ ਸਾਰੀਆਂ ਡੀਲਸ ਹੁੰਦੀਆਂ ਨੇ ਇਹਦੇ ਵਿੱਚ, ਕ੍ਰੇਜ਼ੀ ਡੀਲਸ ਨੇ, ਕ੍ਰੈਡਿਟ ਕਾਰਡ ਨੇ, ਇਨਵੈਸਟਮੈਂਟ ਹੈ, ਪਰਸਨਲ ਲੋਨ ਹੈ, ਯੂ ਪੀ ਆਈ ਹੈਗੀ ਆ। ਸਭ ਤੋਂ ਪਹਿਲਾਂ ਆਪਾਂ ਡੀਮੈਟ ਅਕਾਊਂਟ ਦੀ ਗੱਲ ਕਰੀਏ। ਡੀਮੈਟ ਅਕਾਊਂਟ ਦੇ ਵਿੱਚ ਅਗਰ ਤੁਸੀਂ ਅਪਸਟਾਕ ਦਾ ਕਿਸੇ ਵੀ ਕਸਟਮਰ ਤੋਂ ਡੀਮੈਟ ਅਕਾਊਂਟ ਕਰਾਉਣੇ ਆ, ਸਿਰਫ ਆਪਣਾ ਇੱਥੋਂ ਸ਼ੇਅਰ ਕਰਨਾ ਹੈਗਾ ਜੀ। ਤੁਸੀਂ ਸ਼ੇਅਰ ਕਰਕੇ ਉਹਨੂੰ ਕਸਟਮਰ ਨੂੰ ਲਿੰਕ ਭੇਜਣਾ। ਅਗਰ ਉਹ ਕਸਟਮਰ ਆਪਣਾ ਜੋ ਲਿੰਕ ਤੋਂ ਤੁਸੀਂ ਲਿੰਕ ਭੇਜਿਆ ਹੋਵੇਗਾ, ਉਸ ਤੋਂ ਤੁਸੀਂ ਉਹ ਉਹ ਡਾਊਨਲੋਡ ਕਰਕੇ ਉਸ 'ਤੇ ਅਕਾਊਂਟ ਬਣਾਉਂਦਾ ਹੈ, ਤਾਂ ਤੁਸੀਂ ਚਾਰ ਸੌ ਰੁਪਏ ਇਮੀਡੀਏਟਲੀ ਅਰਨ ਕਰ ਸਕੋਗੇ। ਉਸ ਤੋਂ ਬਾਅਦ ਪੇਟੀਐਮ ਮਨੀ ਡੀਮੈਟ ਅਕਾਊਂਟ ਬਣਾਉਂਦਾ ਹੈ ਤਾਂ ਸਾਢੇ ਪੰਜ ਸੌ, ਸਤਾਰਾਂ ਸੌ ਰੁਪਏ, ਐਪਰੀਸ਼ੀਏਟ ਵੈਲਥ ਅਤੇ ਐਮ ਸਟਾਕਸ ਦਾ ਸਾਢੇ ਤਿੰਨ ਸੌ। ਕਾਫੀ ਸਾਰੇ ਅਲੱਗ-ਅਲੱਗ ਜੋ ਡੀਮੈਟ ਅਕਾਊਂਟ ਬਣਾਉਣ ਵਾਲੀਆਂ ਸਾਈਟਸ ਨੇ, ਉਹਨਾਂ ਦੇ ਅਲੱਗ-ਅਲੱਗ ਜੋ ਹੈਗੇ ਆ ਇਨਸੈਂਟਿਵ ਦਿੱਤੇ ਹੋਏ ਨੇ। ਤੁਸੀਂ ਇੱਥੋਂ ਦੇਖ ਸਕਦੇ ਹੋ ਕਿਹੜਾ ਤੁਸੀਂ ਕਸਟਮਰ ਨੂੰ ਸ਼ੇਅਰ ਕਰਨਾ। ਉਸ ਤੋਂ ਬਾਅਦ ਬੈਂਕ ਅਕਾਊਂਟ, ਅਗਰ ਤੁਸੀਂ ਕਿਸੇ ਦਾ ਵੀ ਬੈਂਕ ਅਕਾਊਂਟ ਕਰਵਾਉਂਦੇ ਹੋ, ਜਿਵੇਂ ਟਾਈਡ ਦੇ ਵਿੱਚ, ਤਾਂ ਪੰਜ ਸੌ ਰੁਪਇਆ ਮਿਲੇਗਾ ਅਤੇ ਇੱਕ ਐਕਸਿਸ ਬੈਂਕ ਦਾ ਸੇਵਿੰਗ ਅਕਾਊਂਟ ਖੁਲਵਾਉਂਦੇ ਹੋ ਤਾਂ ਅਠਾਰਾਂ ਸੌ ਰੁਪਇਆ ਮਿਲੇਗਾ। ਸਿਰਫ ਸ਼ੇਅਰ ਟੂ ਕਸਟਮਰ ਕਰਨਾ ਹੈਗਾ ਜੀ। ਸ਼ੇਅਰ ਟੂ ਕਸਟਮਰ ਕਰਕੇ ਹੀ ਤੁਸੀਂ ਜੋ ਹੈ ਲਿੰਕ ਸ਼ੇਅਰ ਕਰਕੇ ਉਹਨਾਂ ਤੋਂ ਤੁਸੀਂ ਅਕਾਊਂਟ ਵਗੈਰਾ ਖੁਲਵਾ ਸਕਦੇ ਹੋ। ਅਲੱਗ-ਅਲੱਗ ਰੁਪਏ ਹੈਗੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਜ਼ਿਆਦਾ ਤੁਹਾਨੂੰ ਦੱਸ ਦਈਏ, ਕ੍ਰੈਡਿਟ ਕਾਰਡ ਦੇ ਵਿੱਚ ਅਰਨ ਕਰ ਸਕਦੇ ਹੋ। ਅਗਰ ਤੁਸੀਂ ਐਕਸਿਸ ਬੈਂਕ ਦਾ ਕ੍ਰੈਡਿਟ ਕਾਰਡ ਬਣਾਉਣਾ ਤਾਂ ਇੱਕੀ ਸੌ ਰੁਪਏ ਆਏਗਾ ਜੀ, ਅਤੇ H D F C bank ਦਾ ਕ੍ਰੈਡਿਟ ਕਾਰਡ ਬਣਾਉਣਾ ਤਾਂ ਛੱਬੀ ਸੌ ਰੁਪਏ ਆਏਗਾ, ਅਤੇ ਆਰ ਬੀ ਐਲ ਦਾ ਬਣਾਉਣਾ ਚੌਦਾਂ ਸੌ ਰੁਪਏ ਅਤੇ ਸਾਢੇ ਤੇਰ੍ਹਾਂ ਸੌ ਰੁਪਏ, I D F C the, IndusInd bank ਦਾ ਉੱਨੀ ਸੌ ਰੁਪਏ, ਪੰਤਾਲੀ ਸੌ ਰੁਪਏ ਐਚ ਐਸ ਬੀ ਸੀ ਦਾ ਜੀ, ਸਕੈਰ ਸਕੈਪੀਆ ਦਾ ਗਿਆਰਾਂ ਸੌ ਰੁਪਏ ਅਤੇ ਉੱਨੀ ਸੌ ਪੰਜਾਹ ਜੈਸ ਬੈਂਕ ਦਾ ਹੈਗਾ ਜੀ। ਤੁਸੀਂ ਅਲੱਗ-ਅਲੱਗ ਦੇਖ ਸਕਦੇ ਹੋ, ਅਲੱਗ-ਅਲੱਗ ਕਾਰਡ ਦੀ ਅਲੱਗ-ਅਲੱਗ ਵੈਲਿਊ ਹੈਗੀ ਹੈ। ਸਿਰਫ ਸ਼ੇਅਰ ਟੂ ਕਸਟਮਰ ਕਰਕੇ ਉਹ ਅਗਰ ਜੁਆਇਨ ਕਰਦਾ ਹੈ, ਕ੍ਰੈਡਿਟ ਕਾਰਡ ਲਈ ਅਪਲਾਈ ਕਰਦਾ, ਜੇ ਅਗਰ ਕ੍ਰੈਡਿਟ ਕਾਰਡ ਬਣ ਜਾਂਦਾ ਤਾਂ ਤੁਸੀਂ ਰੁਪਏ ਅਰਨ ਕਰ ਸਕਦੇ ਹੋ ਜੀ। ਇਹ ਸਾਰੀਆਂ ਅਲੱਗ-ਅਲੱਗ ਕੈਟੇਗਰੀਜ਼ ਨੇ, ਚੰਗੀ ਤਰ੍ਹਾਂ ਚੈੱਕ ਕਰਕੇ ਫੇਰ ਤੁਸੀਂ ਅਕਾਊਂਟ ਬਣਾ ਸਕਦੇ ਹੋ ਆਪਣਾ। ਲਾਈਵ ਟ੍ਰੇਨਿੰਗ ਵੀ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਮਾਰਕੀਟਿੰਗ ਮਟੀਰੀਅਲ ਵੀ ਹੈਗਾ ਜੀ, ਅਤੇ ਬਹੁਤ ਵਧੀਆ ਅਰਨਿੰਗ ਐਪ ਹੈਗੀ ਹੈ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਨਹੀਂ ਤੁਸੀਂ ਇਹ ਕੰਮ ਕਰਨਾ ਤਾਂ ਕਿਸੇ ਨਾ ਕਿਸੇ ਨੂੰ ਜ਼ਰੂਰਤ ਹੁੰਦੀ ਹੈ। ਯੂ ਪੀ ਆਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਗਰ ਪੇਟੀਐਮ ਯੂ ਪੀ ਆਈ ਕਰਵਾਉਂਦੇ ਹੋ ਤਾਂ ਤੁਸੀਂ ਪਚਾਨਵੇਂ ਰੁਪਏ ਅਰਨ ਕਰ ਸਕਦੇ ਹੈਗੇ ਹੋ ਜੀ। ਕ੍ਰੇਜੀ ਕ੍ਰੇਜੀ ਡੀਲਸ ਵੀ ਹੈਗੀਆਂ ਨੇ ਕਾਫੀ ਸਾਰੀਆਂ। ਕ੍ਰੇਜੀ ਡੀਲਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਲੋਵ ਔਰਲ ਕੇਅਰ ਦੇ ਵਿੱਚ ਤੀਹ ਪਰਸੈਂਟ ਤੱਕ ਤੁਸੀਂ ਅਰਨ ਕਰ ਸਕਦੇ ਹੋ। ਅਜਈ ਅਜੀਓ ਤੋਂ ਵੀ ਤੁਸੀਂ ਅਰਨ ਕਰ ਸਕਦੇ ਹੋ, ਅੱਠ ਪਰਸੈਂਟ ਅਰਨ ਕਰ ਸਕਦੇ ਹੋ ਅਗਰ ਕਸਟਮਰ ਤੁਹਾਡੇ ਲਿੰਕ ਦੇ ਥਰੂ ਕੋਈ ਵੀ ਪ੍ਰੋਡਕਟ ਪਰਚੇਜ ਕਰਦਾ ਹੈਗਾ ਜਾਂ ਅਕਾਊਂਟ ਬਣਾਉਂਦਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ।
ਵੀਡੀਓ ਇਸ ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ ਤੇ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਲਿੰਕ ਮਿਲ ਜਾਵੇਗਾ ਤੇ referral link referral code referral code ਭਰਨਾ ਨਾ ਭੁੱਲਣਾ, ਜੋ ਕਿ ਹੈ ਇੱਕ ਪੰਜ ਇੱਕ ਪੰਜ ਜ਼ੀਰੋ ਅੱਠ ਤਿੰਨ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਰਸ਼ ਡੀਲਸ ਵੀ ਨੇ। ਰਸ਼ ਡੀਲਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਜਾਜ ਪ੍ਰਾਈਮ ਅਗਰ ਲੈਂਦਾ ਹੈ ਕੋਈ ਤਾਂ ਸਾਢੇ ਛੇ ਸੌ ਰੁਪਏ ਤੁਸੀਂ ਅਰਨ ਕਰ ਸਕਦੇ ਹੋ। ਪਰਸਨਲ ਲੋਨ ਵੀ ਤੁਸੀਂ ਕਿਸੇ ਲਈ ਸੈੱਲ ਕਰ ਸਕਦੇ ਹੋ, ਜਿਵੇਂ ਕਿ ਕਿਸੇ ਨੇ ਇੰਡਸਇੰਡ ਬੈਂਕ ਦਾ ਕੋਈ ਲੋਨ ਲੈਣਾ ਹੈ, ਅਗਰ ਤੁਸੀਂ ਲੱਖ ਰੁਪਏ ਦਾ ਲੋਨ ਕਰਵਾਉਣੇ ਹੋ ਤਾਂ ਦੋ ਪਰਸੈਂਟ ਦਾ ਹਿਸਾਬ ਨਾਲ ਤੁਹਾਨੂੰ ਅਰਨ ਮਿਲ ਸਕਦਾ ਹੈ ਜੀ। ਅਤੇ ਟਾਟਾ ਨਿਊ ਪਰਸਨਲ ਲੋਨ ਵੀ ਹੈਗਾ ਅਤੇ ਰਾਮ ਫਿਨਕੋਰਪ ਕੋਪ ਵੀ ਹੈਗਾ ਜੀ, ਐਫ ਪੇ, ਅਲੱਗ-ਅਲੱਗ ਜੋ ਕੰਪਨੀਜ਼ ਨੇ ਉਹਨਾਂ ਦੇ ਅਲੱਗ-ਅਲੱਗ ਕਮਿਸ਼ਨ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਕ੍ਰੈਡਿਟ ਪਲੱਸ 'ਤੇ ਬਾਰਾਂ ਸੌ ਰੁਪਏ ਅਰਨ ਕਰ ਸਕਦੇ ਹੋ ਜੀ। ਅਲੱਗ-ਅਲੱਗ ਪ੍ਰੋਡਕਟ ਹੈਗੇ ਨੇ ਇਸ ਐਪ ਦੇ ਵਿੱਚ ਅਤੇ ਤੁਸੀਂ ਇਹ ਸ਼ੇਅਰ ਕਰਕੇ ਕਸਟਮਰ ਤੋਂ ਜੋ ਕਿ ਹੈ ਅਰਨ ਕਰ ਸਕਦੇ ਹੋ ਹੈਗੇ ਹੋ ਜੀ। ਅਗਰ ਤੁਹਾਡੇ ਲਿੰਕ ਨਾਲ ਇਹ ਜੋ ਕਸਟਮਰ ਹੈਗਾ ਕੁਛ ਵੀ ਚੀਜ਼ ਪ੍ਰੋਡਕਟ ਪਰਚੇਜ਼ ਕਰਦਾ ਜਾਂ ਤਾਂ ਤੁਸੀਂ ਅਰਨ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਨੈਕਸਟ ਗੱਲ ਕਰੀਏ ਇਨਵੈਸਟਮੈਂਟ ਦੀ, ਤੇ ਇਨਵੈਸਟਮੈਂਟ ਦੇ ਵਿੱਚ ਜਿਵੇਂ ਐਕਸੈਸ ਮਿਊਚੁਅਲ ਫੰਡ ਦੇ ਵਿੱਚ ਸਟੇਬਲ ਮਨੀ ਹੈਗੀ ਹੈ ਜੀ। ਇਸ ਦੇ ਵਿੱਚ ਤੁਸੀਂ ਇਹਨਾਂ ਦਾ ਮਿਊਚੁਅਲ ਫੰਡ ਵੀ ਲਗਵਾ ਸਕਦੇ ਹੋ, ਜਿਸ ਦੇ ਵਿੱਚ ਪੰਜ ਸੌ ਵੀਹ ਰੁਪਏ ਐਕਸੈਸ ਮਿਊਚੁਅਲ ਫੰਡ ਤੇ ਸਟੇਬਲ ਮਨੀ ਵਾਲੇ ਹਜ਼ਾਰ ਰੁਪਏ ਦੇ ਰਹੇ ਨੇ, ਅਗਰ ਇੱਥੇ ਤੁਸੀਂ ਐਫ ਡੀ ਵਗੈਰਾ ਕਰਵਾਉਣੇ ਹੈਗੇ ਹੋ ਜੀ। ਕਾਫੀ ਸਾਰੇ ਪ੍ਰੋਡਕਟ ਨੇ ਜੀ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜੋ ਕਸਟਮਰ ਨੇ ਜਾਂ ਲੋਕ ਨੇ ਉਹ ਇਸ ਦਾ ਫਾਇਦਾ ਲੈ ਸਕਣ ਤੇ ਘਰ ਬੈਠੇ ਹੀ ਪੈਸਾ ਕਮਾ ਸਕਣ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਨਵੀਂ ਐਪ ਹੈ ਜੀ, ਜਲਦੀ ਤੋਂ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ ਨਾਲ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਰੱਬ ਰਾਖਾ।